ਮਾਮਲਾ ਇਦਾਂ ਹੋਇਆ ਕਿ ਦਰਅਸਲ ਕਿਸੇ ਕੋਲ 20,000 ਰੁਪਇਆ ਮਤਲਬ ਲਿਆ ਸੀਗਾ ਤੇ 20,000 ਮਤਲਬ ਨਾ ਇੱਕ ਦੋ ਕਿਸ਼ਤ ਟੁੱਟ ਗਈ ਸੀਗੀ।
ਕਿੱਥੋਂ ਲਿਆ ਸੀ 20,000 ਰੁਪਇਆ?
ਇੱਥੋਂ ਹੀ ਮਤਲਬ ਕਿਸੇ ਕੋਲ ਲਿਆ ਸੀ, ਹੁਸ਼ਿਆਰਪੁਰ ਦਾ ਹੀ ਆ, ਮਤਲਬ ਕਿਸੇ ਨੇ ਮਤਲਬ।
ਨਾਮ ਕੀ ਉਹਦਾ?
ਨਾਮ ਤਾਂ ਨਹੀਂ ਪਤਾ। ਤਾਂ ਅੱਜ ਨਾ ਕਿਸ਼ਤ ਲੈਣ ਆਏ ਸੀਗੇ, ਦੋ ਕੁ ਕਿਸ਼ਤਾਂ ਟੁੱਟ ਗਈਆਂ ਤੇ ਕਿਸ਼ਤ ਨਹੀਂ ਦਿੱਤੀ ਗਈ, ਤਾਂ ਮਤਲਬ ਨਾ ਉਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਤੇ ਮੇਰੇ ਚਪੇੜਾਂ ਵੀ ਮਾਰੀਆਂ ਉਹਨਾਂ ਨੇ।
ਤੇ ਕਿੰਨਾ ਸਮਾਂ ਹੋ ਗਿਆ ਕਿਸ਼ਤ ਪੈਸੇ ਲਏ ਨੂੰ?
ਪੈਸੇ ਲੈਣ ਨੂੰ ਸਰ ਹੋ ਗਏ ਆ, 2 ਹਫ਼ਤੇ ਹੋ ਗਏ ਆ। 20,000 ਰੁਪਈਆ ਲਿਆ ਸੀਗਾ, ਪਹਿਲਾਂ ਵੀ ਲਏ ਸੀ, ਪਹਿਲਾਂ ਦਿੰਦੇ ਰਹੇ, ਦੋ ਕੁ ਕਿਸ਼ਤਾਂ ਟੁੱਟੀਆਂ, ਉਹਦੇ ਕਾਰਨ ਇਹਨਾਂ ਨੇ ਮੇਰੇ ਨਾਲ ਇਦਾਂ ਕੀਤੀ।
ਤੇ ਕਿਸ਼ਤ ਜਿਹੜੀ ਹਫ਼ਤੇ ਦੀ ਜਾਂਦੀ ਜਾਂ ਮਹੀਨੇ ਦੀ ਜਾਂਦੀ ਸੀ?
ਨਹੀਂ ਸਰ, ਰੋਜ਼ 400 ਰੁਪਏ ਦੀ ਕਿਸ਼ਤ ਜਾਂਦੀ। ਹਾਂਜੀ, ਡੇਲੀ ਬੇਸ ਜਾਂਦੀ ਸੀਗੀ।
ਡੇਲੀ ਬੇਸ ਸੀ? ਤੇ ਕੰਮ ਤੁਸੀਂ ਕੀ ਕਰਦੇ?
ਹਾਂਜੀ?
ਕੰਮ ਕੀ ਕਰਦੇ?
ਕੰਮ ਮੈਂ ਘਰਾਂ 'ਚ ਹੀ ਕੰਮ ਕਰਦੀ ਸੀ।
ਤੇ ਘਰਾਂ 'ਚ ਕੰਮ ਕਰਦੇ।
ਹਾਂਜੀ।
ਅੱਛਾ, ਤੇ ਫਿਰ ਅੱਜ ਕਿੰਨੇ ਕੁ ਵਜੇ ਆਇਆ ਤੁਹਾਡੇ ਘਰ ਬੰਦਾ?
ਅੱਜ ਦੁਪਹਿਰੀ ਜੀ ਸਰ ਆਏ ਸੀਗੇ।
ਹਾਂਜੀ?
ਦੁਪਹਿਰੀ ਜੀ ਆਏ ਸੀਗੇ।
ਤੇ ਕਿੱਥੋਂ ਦੇ ਰਹਿਣ ਵਾਲੇ ਆ ਇਹ?
ਇੱਥੋਂ ਵੀ ਹੁਸ਼ਿਆਰਪੁਰ ਦੇ ਰਹਿਣ ਵਾਲੇ ਆ।
ਨਾਂ ਪਤਾ ਕੋਈ ਇਹਨਾਂ ਦਾ?
ਨਾਂ ਨਹੀਂ ਸਰ ਪਤਾ ਇਹਨਾਂ ਦਾ ਮੈਨੂੰ।
ਨਹੀਂ, ਪਹਿਲਾਂ ਵੀ ਤੁਸੀਂ ਤੁਹਾਡੇ ਆਏ ਕਿ ਨਹੀਂ?
ਹਾਂਜੀ, ਪਹਿਲਾਂ ਕਿਸ਼ਤਾਂ ਦਿੱਤੀਆਂ, ਕਲੀਅਰ ਚੱਲਦੀਆਂ ਰਹੀਆਂ। ਐਤਕੀ ਕਿਸ਼ਤ ਇੱਕ ਦੋ ਟੁੱਟ ਗਈ ਸੀ, ਉਹਦੇ ਕਾਰਨ ਹੀ ਇਹਨਾਂ ਨੇ ਫਿਰ ਇਦਾਂ ਕੀਤੀ ਮੇਰੇ ਨਾਲ।
ਫਿਰ ਜਦੋਂ ਘਰ ਤੁਹਾਡੇ ਦਾਖਲ ਆਇਆ ਤਾਂ ਕੀ ਹਰਕਤ ਕੀਤੀ ਗਈ ਇਹਦੇ ਵੱਲੋਂ?
ਇਹਨਾਂ ਨੇ ਮਤਲਬ ਪਹਿਲਾਂ ਤਾਂ ਮੇਰੇ ਨਾਲ ਚਪੇੜ ਮਾਰੀ ਤੇ ਫਿਰ ਇਹਨਾਂ ਨੇ ਮੇਰੇ ਨਾਲ ਗਲਤ ਮਤਲਬ ਕਿ ਇਹ ਕੰਮ ਕਰਨ ਦੀ ਕੋਸ਼ਿਸ਼ ਕੀਤੀ ਅੰਦਰ ਵੜ ਕੇ।
ਅੱਛਾ, ਤਾਂ ਫਿਰ ਤੁਸੀਂ ਵਿਰੋਧ ਨਹੀਂ ਕੀਤਾ ਇਹਦਾ ਕੋਈ?
ਹਾਂਜੀ, ਕੀਤਾ, ਹੱਥੋਂ ਪਾਈ ਹੋਏ ਆ।
ਹਾਂ।
ਹੱਥੋਂ ਪਾਈ ਹੋਏ ਆ ਤਾਂ ਫਿਰ ਇਹਨਾਂ ਨੇ ਹੱਥੋਂ ਪਾਈ ਤੇ ਮੁੜ ਕੇ ਇਹਨਾਂ ਨੇ ਮੇਰਾ ਮਤਲਬ ਕਿ ਬੇਟਾ ਆ ਗਿਆ ਤਾਂ ਮੁੜ ਕੇ ਅਸੀਂ ਚੌਂਕੀ ਜਾ ਕੇ ਤੇ ਇਹਨਾਂ ਨੂੰ ਅੰਦਰ ਮਤਲਬ ਕਿ ਬੂਹਾ ਬੰਦ ਕਰ ਦਿੱਤਾ। ਚੌਂਕੀ ਆ ਕੇ ਕੰਪਲੇਂਟ ਲਿਖਾਈ ਇਹਨਾਂ ਦੇ, ਮਤਲਬ ਇਹਨਾਂ ਨੂੰ ਭਾਜੀ ਉਹਨਾਂ ਨੂੰ ਸੱਦਿਆ ਸੀ ਤੇ ਸੱਦ ਕੇ ਇਹਨਾਂ ਨੂੰ ਫਿਰ ਇਹਨਾਂ ਨੇ ਬੂਹਾ ਲਾ ਅੰਦਰ ਡੱਕ ਦਿੱਤਾ ਉਹਨਾਂ ਨੂੰ ਤੇ ਫਿਰ ਚੌਂਕੀ ਜਾ ਕੇ ਕੰਪਲੇਂਟ ਲਿਖਾ ਕੇ ਤੇ ਫਿਰ ਇਹਨਾਂ ਨੂੰ ਲੈ ਕੇ ਆਏ।
ਫਿਰ ਕਿਹੜੇ ਹਾਲਾਤਾਂ 'ਚ ਫੜਿਆ ਗਿਆ ਇਹਨੂੰ ਫਿਰ?
ਇਹ ਸਰ ਰੰਗੇ ਹੱਥੀਂ ਫੜਿਆ ਗਿਆ ਸੀ।
ਅੱਛਾ।
ਹਾਂਜੀ, ਕੁੰਡਾ ਲਾਤਾ ਸੀਗਾ। ਫਿਰ ਇਹਨਾਂ ਨੇ ਭਾਜੀ ਉਹਨਾਂ ਨੂੰ ਫੋਨ ਕੀਤਾ, ਸਾਰਿਆਂ ਨੂੰ ਸੱਦਿਆ ਤੇ ਫਿਰ ਚੌਂਕੀ ਆਣ ਕੇ ਕੰਪਲੇਂਟ ਦਿੱਤੀ ਇਹਨਾਂ ਦੇ ਖਿਲਾਫ। ਫਿਰ ਇੱਥੇ ਲੈ ਕੇ ਆਏ ਇਹਨਾਂ ਨੂੰ ਚੌਂਕੀ।
ਅੱਛਾ।
ਹਾਂਜੀ।
ਤੇ ਫਿਰ ਹੁਣ ਤੁਸੀਂ ਕੀ ਚਾਹੁੰਦੇ ਆ ਜੀ?
ਸਰ, ਮੈਨੂੰ ਇਨਸਾਫ ਮਿਲਣਾ ਚਾਹੀਦਾ ਹੁਣ।
ਕੀ ਮੰਗਦੇ ਇਨਸਾਫ ਦੇ ਵਿੱਚ?
ਇਨਸਾਫ ਦੇ ਵਿੱਚ ਮੈਨੂੰ ਸਰ, ਤੁਹਾਨੂੰ ਪਤਾ ਹੀ ਹੈ ਵੀ ਕੀ ਮਿਲਣਾ ਚਾਹੀਦਾ ਇਨਸਾਫ। ਸਜ਼ਾ ਹੋਣੀ ਚਾਹੀਦੀ ਹੈ।
ਹਾਂਜੀ?
ਸਜ਼ਾ ਹੋਣੀ ਚਾਹੀਦੀ।
ਅੱਛਾ, ਤੇ ਹੋਰ ਵੀ ਕਿਸੇ ਤੋਂ ਪੈਸੇ ਤੁਸੀਂ ਫੜੇ, ਇਕੱਲੇ ਕੋਲੋਂ ਫੜੇ ਆ ਪੈਸੇ?
ਨਹੀਂ, ਇਹਨਾਂ ਕੋਲ ਹੀ ਫੜੇ ਆ।
ਇਹਨਾਂ ਕੋਲ ਹੀ ਫੜੇ ਆ।
ਹਾਂਜੀ।
ਜੈ ਭਾਰਤ, ਮੈਂ ਸੰਦੀਪ ਕੁਮਾਰ। ਸਰ, ਇੱਦਾਂ ਵੀ ਸਾਡੀ ਭੈਣ ਆ ਜੋਤੀ, ਇਹਨਾਂ ਨਾਲ ਜੋ ਅੱਜ ਧੱਕਾ ਹੋਇਆ ਬਹੁਤ ਹੀ ਨਿੰਦਣਯੋਗ ਹੈ। ਅਸੀਂ ਐਸਐਚਓ ਸਾਹਿਬ ਨਾਲ ਗੱਲ ਕੀਤੀ ਆ, ਪੁਰੀਰਾ ਸਾਹਿਬ ਨਾਲ, ਉਹ ਕਹਿੰਦੇ ਆ ਵੀ ਜਿਹੜਾ ਆ ਤੁਹਾਨੂੰ ਇਨਸਾਫ ਦਿੱਤਾ ਜਾਊਗਾ। ਅਗਰ ਜੇ ਇਨਸਾਫ ਨਹੀਂ ਮਿਲਦਾ, ਉਹਦੇ ਲਈ ਸਾਨੂੰ ਸੰਘਰਸ਼ ਵੀ ਕਰਨਾ ਪਿਆ ਤਾਂ ਭਗਵਾਨ ਵਾਲਮੀਕੀ ਧਰਮ ਰੱਖਿਆ ਸਮਿਤੀ ਆ ਜਿਹੜੀ ਉਹ ਸੜਕਾਂ ਤੇ ਆਊਗੀ। ਜੈ ਭੀਮ, ਜੈ ਭਾਰਤ।
ਹਾਂਜੀ ਸਰ, ਇੱਕ ਮਾਮਲਾ ਦਰਜ ਕੱਲ੍ਹ ਹੋਇਆ ਜਿਹਦੇ ਇੱਕ ਔਰਤ ਵੱਲੋਂ ਇਲਜ਼ਾਮ ਲਾਇਆ ਸੀ, ਇੱਕ ਫਾਈਨਾਂਸਰ ਵੱਲੋਂ ਪੈਸੇ ਲੈਣ ਦੇਣ ਲੈ ਕੇ ਉਹਦੇ ਘਰ ਆ ਕੇ ਉਹਨਾਂ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ, ਕੱਲ੍ਹ ਇੱਕ ਲੇਡੀ ਵੱਲੋਂ ਕੰਪਲੇਂਟ ਆਈ ਸੀ ਜ਼ਬਰਦਸਤੀ ਕਰਨ ਸੰਬੰਧੀ, ਜਿਹਦੇ ਸੰਬੰਧੀ ਅਸੀਂ ਮੁਕੱਦਮਾ ਨੰਬਰ 39 64 BNS ਦਰਜ ਕੀਤਾ ਤੇ ਅੱਜ ਦੋਸ਼ੀ ਨੂੰ ਅਰੈਸਟ ਕਰ ਲਿਆ। ਅੱਜ ਉਹਦਾ ਅਦਾਲਤ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਫਰਦਰ ਇਨਵੈਸਟੀਗੇਸ਼ਨ ਚ ਅੱਗੇ ਜੋ ਵੀ ਆਇਆ ਤੇ ਦੇਖਾਂਗੇ ਕੀ ਮਾਮਲਾ ਕੀ ਸੀ।